ਇਹ ਆਦਮੀ ਨਾਸਤਿਕ ਹੈ ਅੱਜ ਭਗਵੰਤਬਾਨ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ ਅੱਜ ਮੈਂ ਸੁਣ ਰਿਹਾ ਸੀ ਕਿਤੇ ਕਿ ਜਿਹੜੀਆਂ ਪ੍ਰੋਸੀਡਿੰਗਸ 15 ਤਰੀਕ ਨੂੰ ਮੈਂ ਜਾਣਾ ਗੋਲਕ ਦੇ ਬਾਰੇ ਗੱਲ ਕਰਨੀਆਂ ਉਹਦੀ ਜਿਹੜੀ ਲਾਈਵ ਕਵਰੇਜ ਹੋਣੀ ਚਾਹੀਦੀ ਆ ਉਹ ਲੱਖ ਲਾਨਤ ਭਗਵੰਤਬਾਨ ਝੂਠਿਆ ਤੂੰ ਪੰਜਾਬ ਦੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਕਹਿੰਨੇ ਲਾਈਵ ਹੋ ਲੇਕਿਨ ਕਦੀ ਕਿਸੇ ਆਪੋਜੀਸ਼ਨ ਨੂੰ ਦਿਖਾਇਆ ਕਿਸੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਉਹ ਲੈ ਕੇ ਥੱਲੇ ਤੱਕ ਕਿਸੇ ਨੂੰ ਦਿਖਾਇਆ ਇਹਨਾਂ ਨੇ ਅਸੀਂ ਫੈਲ ਵਿੱਚ ਜਾ ਕੇ ਜਦੋਂ ਪ੍ਰੋਟੈਸਟ ਕਰਦੇ ਸਪੀਕਰ ਬੋਲਣ ਨਹੀਂ ਦਿੰਦਾ ਉੱਥੇ ਬਲੈਕ ਆਊਟ ਹੋ ਜਾਂਦਾ ਮੇਰੇ ਵੀਰੋ ਇਸ ਲਈ ਇਹਨੂੰ ਮੈਂ ਕਹਿਣਾ ਚਾਹਣਾ ਕਿ ਇੰਨਾ ਹੰਕਾਰ ਮਤ ਕਰ ਭਗਵੰਤ ਮਾਨ ਤੂੰ ਅਕਾਲ ਤਖਤ ਨਾ ਮੱਥਾ ਲਾਉਣ ਚੱਲਿਆ ਵਾ ਇੱਥੇ ਬੜੇ ਵੱਡੇ ਵੱਡੇ ਆਏ ਲੋਕ ਜਿਸ ਨੇ ਵੀ ਅਕਾਲ ਤਖਤ ਨਾ ਮੱਥਾ ਲਾਇਆ ਉਹਦਾ ਰਿਆ ਕੱਖ ਨੰਗਾ ਮੇਰੇ ਵੀਰੋ ਔਰ ਤੂੰ ਤਾਂ ਨਾਸ ਤੇ ਕਿਆ ਤੇਰਾ ਤਾਂ ਭਰੋਸਾ ਨਹੀਂ ਹੈ ਕਿਸੇ ਧਰਮ ਵਿੱਚ ਕਿਸੇ ਤੁਹਾਡਾ ਕੋਈ ਭਰੋਸਾ ਨਹੀਂ ਹੈ ਤੁਸੀਂ ਨਾਸਤਿਕਾਂ ਦੀ ਪਾਰਟੀਆਂ ਟਟੋਕਟ ਅਕਾਲ ਤਖਤ ਨੂੰ ਤਾਂ ਬਖਸ਼ ਦਿਓ ਐਸ்சிਪੀਸੀ ਸਾਡੀ ਚੁਣੀ ਹੋਈ ਨੁਮਾਇੰਦਾ ਜਮਾਤ ਹੋ ਸਕਦਾ ਉਹਦੇ ਵਿੱਚ ਕੋਈ ਉੰਟਾਈਆਂ ਹੋਣ ਗਿਆ ਲੇਕਿਨ ਇੱਕ ਨਾਸਤਿਕ ਨੂੰ ਜਿਹਦੀ ਕੋਈ ਸ਼ਕਲ ਸੂਰਤ ਨਹੀਂ ਹੈ ਜਿਹਦਾ ਕੋਈ ਵਿਸ਼ਵਾਸ ਨਹੀਂ ਆ ਨਾ ਪੰਜਾਬ 'ਚ ਨਾ ਸਿੱਖੀ ਜਾਂ ਨਾ ਕਿਸੇ ਵਾਸਤੇ ਆ ਤੇ ਤੁਸੀਂ ਇਹਨਾਂ ਨੂੰ ਅਕਾਲ ਤਖਤ ਸਾਹਮਣੇ ਖੜੇ ਹੋ ਕੇ ਉਹਨਾਂ ਨੂੰ ਚੁਣੌਤੀ ਦੇਣ ਚੱਲੇ ਹੋ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ ਔਰ ਕਿਸਾਨੋ ਮੈਂ ਕਿਸਾਨ ਵਿੰਗ ਦਾ ਦੇਸ਼ ਦਾ ਪ੍ਰਧਾਨ ਆ ਤੁਸੀਂ ਸਾਰੇ ਬੈਠੇ ਹੋ ਕਿਸਾਨ ਖੇਤ ਮਜ਼ਦੂਰ ਕੌਣ ਨੇ ਇਹ ਲੋਕ ਪਛਾਣੋ ਇਹਨਾਂ ਨੂੰ ਕੀ ਤੁਹਾਡੇ ਮੋਰਚੇ ਖਨੌਰੀ ਬਾਰਡਰ ਦਾ ਔਰ ਸ਼ੰਭੂ ਮੋਰਚਾ ਕੀ ਇਸ ਨੇ ਉਹਨਾ ਮੋਰਚਾ ਨੂੰ ਖਦੇੜਿਆ ਨਹੀਂ ਪੀਲਾ ਪੰਜਾ ਚਲਾ ਕੇ ਤੁਹਾਡੇ ਮੋਰਚੇ ਖਦੇੜ ਦਿੱਤੇ ਤੁਹਾਡੇ ਤੇ ਡੰਗਾਂ ਵਰਾਈਆਂ ਤੁਹਾਡੀਆਂ ਪੱਗਾਂ ਲਾਈਆਂ ਤੁਹਾਡਾ ਸਮਾਨ ਚੋਰੀ ਕਰ ਲਿਆ ਤੁਹਾਡਾ ਟਰੈਕਟਰ ਚੋਰੀ ਕਰ ਲੇ ਤੁਹਾਡੀਆਂ ਟਰਾਲੀਆਂ ਚੋਰੀ ਕਰ ਲੀਆਂ ਅੱਜ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਕੀ ਹੈ ਇੱਕ ਵਾਰੀ ਬੋਲ ਕੇ ਦੱਸੋ ਇਹਨਾਂ ਨੂੰ ਕੀ ਕਹਿੰਦੇ ਨੇ ਪੰਜਾਬ ਦੇ ਵਿੱਚ ਲੋਕੋ ਟਰਾਲੀ ਚੋਰ ਇੱਕ ਵਾਰ ਫਿਰ ਬੋਲਿਓ ਕੀ ਕਹਿੰਦੇ ਨੇ ਇਹਨਾਂ ਨੂੰ ਟਰਾਲੀ ਚੋਰ ਕਿੱਥੋਂ ਲੱਭੀਆਂ ਟਰਾਲੀਆਂ ਕਿੱਥੋਂ ਲੱਭੀਆਂ ਟਰਾਲੀਆਂ ਨਾਪੇ ਦੇ ਪੋਕਰ ਦੇ ਪਾਰਟੀ ਦੇ ਅਫਸਰਾਂ ਦੇ ਉਹਨਾਂ ਦੇ ਘਰਾਂ ਦੇ ਵਿੱਚੋਂ ਲੱਭੀਆਂ ਟਰਾਲੀਆਂ ਮੇਰੇ ਵੀਰੋ ਇਸ ਲਈ ਇਹ ਗਦਾਰ ਨੇ ਪੰਜਾਬ ਦੇ ਇਹ ਵੈਰੀ ਨੇ ਪੰਜਾਬ ਦੇ ਇਹ ਦੁਸ਼ਮਣ ਨੇ ਪੰਜਾਬ ਦੇ ਅਗਰ ਪੰਜਾਬ ਦਾ ਹਰ ਵਿਅਕਤੀ اخلاق ਰੱਖਦਾ ਕਹਿਰਤ ਰੱਖਦਾ ਤੇ ਮੈਂ ਤੁਹਾਨੂੰ ਕੌਲ ਦੇਣਾ ਕੱਲੇ ਮੰਰੇਗਾ ਦਾ ਨਹੀਂ ਭਾਜੇਪੀ ਨਾਲ ਤਾਂ ਆਪਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਵਧਣ ਨਹੀਂ ਦੇਣਾ ਉਹਨਾਂ ਦਾ ਕੋਈ ਆਧਾਰ ਨਹੀਂਗਾ ਪਰ ਅੱਜ ਪ੍ਰਣ ਕਰਕੇ ਜਾਓ ਕਿ 2027 ਵਿੱਚ ਬੋਕਰ ਨੂੰ ਪੰਜਾਬ ਦੇ ਵਿੱਚ ਮਾਂਜ ਕੇ ਰੱਖ ਦੇਣਾ ਮੇਰੇ ਵੀਰੋ ਮਾਂਜ ਕੇ ਰੱਖ ਦੇਣਾ ਆਪਾਂ ਸਾਰਿਆਂ ਨੇ